ਭਾਈ ਉਹ ਵੀਰ ਆ ਗਿਆ, ਭਾਈ ਮਨਪ੍ਰੀਤ ਤੇ ਭਰਾ।
ਓਏ ਆ ਗਿਆ ਬਾਬਾ ਗੁਰਵਿੰਦਰ ਖੇੜੀ ਵਾਲਾ ਆ ਗਿਆ। ਉਹ ਜਿਹੜੇ ਜਿਹੜੇ ਪੰਜਾਬ ਸ਼ਿੰਗਾਰ ਨੂੰ ਤੇ ਖੇੜੀ ਵਾਲੇ ਬਾਬੇ ਨੂੰ ਦਿਲੋਂ ਪਿਆਰ ਕਰਦੇ ਆ, ਓਏ ਇੱਕ ਵਾਰੀ ਰੌਲਾ ਪਾ ਦਿਓ, ਪਾ ਦਿਓ ਬੱਲੇ। ਬਹੁਤ ਬਹੁਤ ਧੰਨਵਾਦ ਬਾਬਾ ਗੁਰਵਿੰਦਰ ਖੇੜੀ ਦੀ ਪਿਆਰ ਸਰ ਚੱਠੇ ਦੇ ਨਾਲ। ਤੇ ਮੇਰੇ ਵੀਰੋ, ਵੱਡਾ ਸ਼ੋਅ ਹੋਊਗਾ ਭੋਗੀਵਾਲ ਦੇ ਵਿੱਚ, ਰੌਣਕਾਂ ਲੱਗਣਗੀਆਂ। ਬਹੁਤ ਬਹੁਤ ਸਤਿਕਾਰ ਹੈ ਬਾਬਾ ਜੀ ਪੁੱਜ ਗਏ। ਓ ਭਾਈ, ਓ ਰੌਲਾ ਪਾ ਦਿਓ। ਆ ਗਿਆ ਖੇੜੀ ਵਾਲਾ, ਆ ਗਿਆ ਲੋਕੋ।
ਕਿਆ ਬਾਤ, ਕਿਆ ਬਾਤ ਆ, ਪਤਾ ਲੱਗਦਾ ਬਾਬਾ ਜੀ ਦੀ ਫੈਨ ਫੋਲੋਇੰਗ ਹੈ।
ਓਏ ਇੱਕ ਵਾਰੀ ਤਾੜੀ ਤਾਂ ਮਾਰ ਦਿਓ ਦਿਲੋਂ ਭਰਾ ਬਣ ਕੇ ਯਾਰ। ਹੈਲੋ, ਹੈਲੋ, ਇੱਕੋ ਮਿੰਟ ਮੇਰਾ ਵੀਰ, ਬਾਈ ਜੀ ਇੱਕੋ ਮਿੰਟ ਦਿਓ। ਵੀਰੇ, ਵੀਰੇ ਸਾਰੇ ਕਰਾਇਓ ਫੋਟੋ ਬਾਬੇ ਨਾਲ, ਇੱਕੋ ਮਿੰਟ ਦੇ ਦਿਓ। ਜਿਹੜਾ ਬਾਈ ਜੀ ਇੱਕ ਗੱਲ ਹੋਰ ਮੈਂ ਦੱਸਦਾ, ਓ ਵੀਰੇ, ਓ ਵੀਰੇ, ਇੱਕ ਮਿੰਟ ਰੁਕ ਜਾਓ ਯਾਰ ਮੇਰਾ ਵੀਰ। ਹੈਲੋ।
ਬਾਬਾ ਜੀ, ਬਾਬਾ ਜੀ, ਇੱਧਰ ਆ ਜਾਓ ਗਰਾਊਂਡ।
ਬਾਈ ਜੀ, ਜਿੰਨੀਆਂ ਮਰਜ਼ੀ ਫੋਟੋਆਂ ਕਰਾ ਲਓ, ਬਾਬਾ ਜੀ ਇੱਥੇ ਹੀ ਆ।
ਗਰਾਊਂਡ 'ਚ ਹੋ ਜਾਓ, ਗਰਾਊਂਡ। ਆ ਜਗ੍ਹਾ ਦੇ ਦਿਓ ਜੀ, ਜਗ੍ਹਾ ਦੇ ਦਿਓ ਬਾਬੇ ਨੂੰ।
ਹੈਲੋ, ਇੱਕੋ ਮਿੰਟ ਵੀਰੇ।
ਆ ਜਾਓ, ਅੱਗੇ ਆ ਜਾਓ।
ਓਏ, ਇੱਕ ਮਿੰਟ ਤਾਂ ਦੇ ਦਿਓ।
ਉਹ ਲੰਘੇ ਆਉਣ ਦਿਓ।
ਕੀ ਹੋ ਗਿਆ?
ਆ ਲੰਘੇ ਆਉਣ ਦਿਓ ਉਹਨਾਂ ਨੂੰ, ਆ ਜਾਓ, ਆ ਜਾਓ, ਨਾਲ ਹੀ ਆ ਜਾਓ।
ਬਾਈ ਭਰਾ ਸਾਡੇ ਕਮੇਟੀ ਵਾਲੇ ਬਾਈ ਪਵਿੱਤਰ ਹੋਣੀਂ ਕਹਿੰਦੇ ਵੀ ਮੈਚ ਨਹੀਂ ਖਿਡਾਉਣਾ ਆਪਾਂ। ਬਾਬਾ ਜੀ ਨੂੰ 2 ਨੰਬਰ ਗਰਾਊਂਡ 'ਚ ਲੈ ਜਾਓ ਇੱਕ ਵਾਰੀ। 2 ਨੰਬਰ ਗਰਾਊਂਡ ਦੇ ਵਿੱਚ ਇੱਕ ਵਾਰੀ ਵਧੀਆ ਸ਼ਾਂਤੀ ਨਾਲ ਐਂਟਰੀ ਕਰਾ ਦਿਓ। ਬਾਬਾ ਜੀ ਤੋਂ ਆਪਾਂ 2-4 ਮਿੰਟ ਹੀ ਲਵਾਂਗੇ, ਕਿਉਂਕਿ ਇਹਨਾਂ ਨੂੰ ਵੀ ਪਿਆਰ ਹੈ ਖੇਡਾਂ ਨਾਲ, ਪਤਾ ਹੈ ਵੀ ਨਹੀਂ ਫਿਰ ਸਮਾਂ ਬਹੁਤ ਖਰਾਬ ਹੋ ਜਾਣਾ ਹੈ।
ਉਹ ਕਿਹੜੇ ਕਿਹੜੇ ਪਿਆਰ ਕਰਦੇ ਆ ਖੇੜੀ ਵਾਲੇ ਬਾਬੇ ਨੂੰ? ਵੀਰੇ, ਇੱਕ ਮਿੰਟ, ਓ ਵੀਰੇ, ਓ ਵੀਰੇ, ਓ ਬਾਈ ਓਏ, ਓ ਫਿਰ ਤੇ ਕੀ ਹੋ ਗਿਆ?
ਜਗ੍ਹਾ ਦੇ ਦਿਓ, ਜਗ੍ਹਾ, ਆ ਜਾਣ ਦਿਓ।
ਬਾਬਾ ਨੂੰ ਇਹ ਛੱਡ ਦਿਓ ਯਾਰ।
ਇੱਕ ਮਿੰਟ ਬਈ ਵੀਰੇ, ਗਰਾਊਂਡ ਕਲੀਅਰ ਕਰੋ ਮੇਰੇ ਭਰਾ ਬੰਦਾ, ਗਰਾਊਂਡ ਕਰੋ ਕਲੀਅਰ ਯਾਰ ਮੇਰਾ ਵੀਰ। ਇੱਕ ਵਾਰੀ ਜਿਹੜੇ ਆਲੇ ਦੁਆਲੇ ਬੈਠੇ ਉਹਨਾਂ ਨੂੰ ਦੇਖ ਤਾਂ ਲੈਣ ਦਿਓ ਯਾਰ ਕੁਛ। ਇੱਕ ਮਿੰਟ ਬਾਈ, ਇੱਕ ਮਿੰਟ ਰੁਕ ਜਾਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਈ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸਣੀ ਹੈ। ਬਾਬਾ ਜੀ ਨੇ ਇੱਕ ਜ਼ਬਾਨ ਕਰੀ ਸੀ, ਇੱਕ ਇੰਟਰਵਿਊ 'ਚ ਗੱਲ ਕਹੀ ਸੀ ਵੀ 8 ਮਾਰਚ ਨੂੰ ਸ਼ੋਅ ਹੋਊਗਾ ਭੋਗੀਵਾਲ 'ਚ ਵੀਰੇ, ਤੇ ਬੱਬੂ ਮਾਨ ਦਾ ਅਖਾੜਾ ਵੀ ਲੱਗੂਗਾ ਬਾਈ। ਗੱਲ
ਹੋ ਗਈ ਆ ਬਾਈ। ਬਾਈ ਬੱਬੂ ਮਾਨ ਨੂੰ ਵੀ ਮਿਲਿਆ ਬਾਬਾ ਜੀ ਤੇ 8 ਮਾਰਚ ਨੂੰ ਵੀ ਧਰਤੇ ਪਵਿੱਤਰ ਖਾੜਾ ਵੀ ਲੱਗੂਗਾ ਬੱਬੂ ਮਾਨ ਦਾ। ਹੋਰ ਵੀ ਸਾਰੇ ਕਲਾਕਾਰ ਆਉਣਗੇ। ਹੁਣ ਮੈਂ ਬੇਨਤੀ ਕਰਦਾ ਯਾਰ ਬਾਈ, ਗਰਾਊਂਡ ਕਲੀਅਰ ਕਰਾਓ ਜੀ। ਮੈਕ ਤੇ ਆਉਣਗੇ ਬਾਬਾ ਖੇੜੀ ਜੀ।
ਧੱਕਾ ਨਾ ਮਾਰ।